ਅੱਜ ਸਵੇਰੇ ਮਾਛੀਵਾੜਾ ਕੋਲ ਸਕੂਲੀ ਬੱਚਿਆਂ ਨੂੰ ਲੈ ਕੇ ਜਾ ਰਹੀ ਇੱਕ ਵੈਨ ਹੇਠਾਂ ਆਉਣ ਕਾਰਨ ਪਾਲਤੂ ਕੁੱਤੇ ਦੀ ਮੌਤ ਹੋ ਗਈ। ਇਸ ਘਟਨਾ ਤੋਂ ਗੁੱਸੇ ਹੋਏ ਕੁੱਤੇ ਦੇ ਮਾਲਕ ਦੇ ਪਰਿਵਾਰ ਤੇ ਨੌਜਵਾਨਾਂ ਨੇ ਬਜ਼ੁਰਗ ਡਰਾਈਵਰ ਦੀਦਾਰ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ। ਇਹ ਕੁੱਟਮਾਰ ਬੱਚਿਆਂ ਦੇ ਮੂਹਰੇ ਹੀ ਕੀਤੀ ਗਈ। ਇਸ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਗਈ। ਹਸਪਤਾਲ ਦੇ ਵਿੱਚ ਜ਼ਖਮੀ ਬਜ਼ੁਰਗ ਡਰਾਈਵਰ ਦੀਦਾਰ ਸਿੰਘ ਬਿਆਨ ਦੇਣ ਯੋਗ ਵੀ ਨਹੀਂ ਹੈ। ਉਸ ਦੇ ਪਰਿਵਾਰਕ ਮੈਂਬਰਾਂ ਤੇ ਬੱਸ ਕੰਡਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਬੱਚਿਆਂ ਨੂੰ ਲੈ ਕੇ ਸਕੂਲ ਜਾ ਰਹੇ ਸਨ। ਰਸਤੇ ਵਿੱਚ ਇੱਕ ਪਿੰਡ ਦੇ ਨੇੜੇ ਪਾਲਤੂ ਕੁੱਤਾ ਅਚਾਨਕ ਵੈਨ ਅੱਗੇ ਆ ਗਿਆ। ਡਰਾਈਵਰ ਨੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੋਸੀਬਲ ਨਹੀਂ ਹੋ ਪਾਇਆ, ਜਿਸ ਤੋਂ ਬਾਅਦ ਡਰਾਈਵਰ ਦੇ ਨਾਲ ਕਾਫੀ ਕੁੱਟਮਾਰ ਕਰ ਦਿੱਤੀ ਗਈ।
ਪਤਾ ਜੀ ਅਵਾਰਾ।
ਹਾਂਜੀ।
ਅਵਾਰਾ ਕੁੱਤਾ ਮੂਹਰੇ ਆ ਗਿਆ ਜੀ ਇੱਕੋ ਲਖਤ। ਉਹਨੇ ਡਰਾਈਵਰ ਨੇ ਬਥੇਰੀ ਮਾਰੀ ਹੈ ਜੀ ਬ੍ਰੇਕ, ਤਾਂ ਵਿੱਚ ਜਵਾਕ ਤੇ ਜੀ, ਜੇ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟਾਂ ਲੱਗਦੀਆਂ ਜੀ।
ਹੂੰ। ਹੂੰ। ਹੂੰ।
ਗਾਹਾਂ ਜਾ ਕੇ ਬੱਸ ਰੁਕੀ ਜੀ, ਫਿਰ ਉਹਨੇ ਮਾਰਪੀਟ ਕੀਤੀ ਹੈ ਜੀ।
ਅੱਛਾ ਜੀ।
ਹਾਂਜੀ।
ਗੱਲਬਾਤ ਇਹ ਹੈ ਕਿ ਅਸੀਂ ਤਾਂ ਤਿਆਰ ਹੋ ਕੇ ਹੀ ਆਪਣਾ ਜੌਬ ਤੇ ਜਾ ਰਹੇ ਸੀ ਤੇ ਮੇਰੇ ਫਾਦਰ ਨੇ ਇਹ ਜੌਬ ਕਰਦੇ ਨੇ ਜੀ, ਇੱਥੇ ਸਕੂਲ ਦੀ ਬੱਸ ਚਲਾਉਂਦੇ ਨੇ ਤੇ ਮੇਰੇ ਤੋਂ ਪਹਿਲਾਂ ਨਿਕਲ ਜਾਂਦੇ ਨੇ ਤੇ ਮੈਂ ਵੀ ਤਿਆਰ ਹੋ ਕੇ ਉਹਨਾਂ ਤੋਂ ਬਾਅਦ ਚਲਾ ਗਿਆ ਸੀ ਤੇ ਮੈਨੂੰ ਰਸਤੇ 'ਚ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਫਾਦਰ ਨਾਲ ਕੁੱਟਮਾਰ ਹੋਈ ਹੈ।
ਹਾਂਜੀ। ਹਾਂਜੀ।
ਤੇ ਜਦੋਂ ਤੱਕ ਮੈਂ ਮਤਲਬ ਗਿਆ ਹੀ, ਉਦੋਂ ਤੱਕ ਫਾਦਰ ਨੂੰ ਹਸਪੀਟਲ ਲੈ ਕੇ ਆ ਚੁੱਕੇ ਸੀ। ਤੇ ਉੱਥੇ ਅਸੀਂ ਉਦੋਂ ਗਏ ਹਾਂ ਜਿੱਥੇ ਮਤਲਬ ਇਹਨੇ ਰੋਕਿਆ ਹੋਇਆ ਸੀ, ਬੱਸ ਘੇਰੀ ਹੋਈ ਸੀ। ਅਸੀਂ ਉੱਥੇ ਪਹੁੰਚੇ ਜੀ, ਉੱਥੇ ਮਤਲਬ ਕੁਛ ਨਹੀਂ ਸੀ ਹੈਗਾ ਤੇ ਉੱਥੇ ਉਹਨੇ ਮਤਲਬ ਕੁੱਟਮਾਰ ਕੀਤੀ ਇਹਨਾਂ ਨੇ। ਸਾਨੂੰ ਉੱਥੇ ਆ ਕੇ ਪਤਾ ਲੱਗਿਆ ਜੀ ਕਿ ਕੁੱਟਮਾਰ ਹੋਈ ਹੈ ਜੀ।
ਕੁੱਟ ਮਾਰਨ ਦਾ ਕਾਰਨ?
ਕੁੱਟਮਾਰ ਦਾ ਕਾਰਨ ਇਹੀ ਸੀ ਕਿ ਇਹ ਬੱਸ ਲੈ ਕੇ ਜਾ ਰਹੀ ਸੀ ਤੇ ਕਿਸ ਦਾ ਕੁੱਤਾ ਕੋਈ ਹੈ ਵੀ ਨਹੀਂ ਸੀ ਨਾਲ ਉਸਦੇ ਤੇ ਇਕੱਲਾ ਹੀ ਕੁੱਤਾ ਉਹ ਸੜਕ 'ਤੇ ਘੁੰਮ ਰਿਹਾ ਸੀ ਤੇ ਉਹ ਇਹਨਾਂ ਨੇ ਬਚਾਉਂਦੇ ਹੋਏ ਬਚਾਅ ਵੀ ਕੀਤਾ ਜੀ, ਪਰ ਉਹ ਆ ਗਿਆ ਨੀਚੇ ਹੀ ਮਰ ਗਿਆ ਤੇ ਇਹ ਮਗਰ ਗਏ ਆ ਜੀ, ਇਹ ਨਿਕਲ ਗਏ ਸੀ ਮੇਰੇ ਫਾਦਰ।
ਬੱਸ ਦੇ ਵਿੱਚ ਬੱਚੇ ਸਵਾਰ ਵੀ ਸੀ?
ਬੱਚੇ ਸੀ, ਬੱਸ ਦੇ ਵਿੱਚ ਬੱਚੇ ਸੀ ਜੀ।
ਅੱਛਾ ਜੀ।
ਇਹ ਡੇਲੀ ਦਾ ਇਹਨਾਂ ਹੈ, ਇਹ ਬੱਚੇ ਚੱਕਣ ਉੱਧਰੋਂ ਵੀ ਬੱਚੇ ਚੱਕਣ ਜਾ ਰਹੇ ਸੀ, ਉਹ ਰੂਟ ਆਈ ਉਹਨਾਂ ਦਾ, ਡੇਲੀ ਰੂਟ ਆਈ ਉਹ। ਤੇ ਉੱਥੋਂ ਬੱਚੇ ਚੱਕਣ ਜਾ ਰਹੇ ਸੀ, ਫਿਰ ਉੱਥੋਂ ਜਿੱਥੋਂ ਅੱਗੇ ਚੱਕਣੇ ਸੀ ਉੱਥੇ ਜਾ ਕੇ ਇਹਨਾਂ ਨੇ ਘੇਰੇ ਜੀ, ਪਿੱਛੇ ਗਏ ਜੀ ਜਿਹਦਾ ਕੁੱਤਾ ਸੀ ਤੇ ਇਹਨੇ ਉੱਥੇ ਆ ਕੇ ਪਹਿਲਾਂ ਬੱਸ ਦੇ ਸ਼ੀਸ਼ੇ ਭੰਨੇ ਆ ਸਾਈਡ ਵਾਲੇ, ਤੁਸੀਂ ਮੌਕਾ ਬਾਰ ਦਾ ਦੇਖ ਵੀ ਸਕਦੇ।
ਤੇ ਕੱਚੇ ਜਾ ਕੇ ਕੋਈ ਕੁੱਤਾ ਅੱਗੇ ਆ ਗਿਆ ਜੀ, ਉਹਨਾਂ ਨੂੰ ਬਚਾਉਣ ਲੱਗੇ।
ਹੂੰ।
ਕਹਿੰਦੇ ਜੀ ਉਹਨਾਂ ਨੇ ਬੱਸ ਵੀ ਘੁਮਾਈ ਜੀ ਬਹੁਤ, ਪਰ ਕੁੱਤਾ ਪਤਾ ਨਹੀਂ ਰੱਬ ਜਾਣੇ ਮਰ ਗਿਆ ਇੱਕ ਬਚ ਗਿਆ ਜੀ। ਤੇ ਉਹ ਬੰਦਿਆਂ ਨੇ ਪਿੱਛਾ ਕਰਕੇ ਜੀ, ਤੇ ਉਹ ਜਿੱਥੋਂ ਬੱਚੇ ਚੜਾਉਣੇ ਸੀ ਉੱਥੇ ਤੱਕ ਗਏ, ਪਿੱਛਾ ਕਰਕੇ ਉਹਨਾਂ ਨੇ ਜੀ ਉਹਨੂੰ ਬੱਸ ਚੋਂ ਲਾਹ ਕੇ ਕੁੱਟਿਆ ਜੀ ਬਹੁਤ ਬੇਰਹਿਮੀ ਨਾਲ, ਬਹੁਤ ਸੱਟਾਂ ਮਾਰੀਆਂ ਜੀ, ਉਹਦਾ ਬਾਂਹ ਫ੍ਰੈਕਚਰ ਹੋ ਗਈ ਜੀ।
ਹੂੰ। ਕਿੰਨਾ ਕਿੰਨਾ ਕੁੱਟਿਆ ਜੀ?
ਤੇ ਉੱਥੋਂ ਉਹ ਲੈ ਕੇ ਮੋਟਰਸਾਈਕਲ ਪਰ ਬਿਠਾ ਕੇ ਲਿਆਏ ਆ ਜੀ, ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਨੇ ਘਰਾਂ ਲਿਆ ਕੇ ਕੁੱਟਿਆ ਜੀ।
ਹੂੰ।
ਫਿਰ ਬਾਂਹ ਚੱਕ ਚੱਕ ਕੇ ਸਿਰ ਧਰਤੀ ਨਾਲ ਮਾਰਿਆ ਜੀ। ਕਹਿੰਦੇ ਇਹੀ ਦੱਸਦੇ ਆ ਜੀ ਜਿਹੜੇ ਦੱਸਦੇ ਜੀ।
ਕੋਈ ਪੁਰਾਣੀ ਰੰਜਿਸ਼ ਵੀ ਹੈ ਜੀ?
ਨਹੀਂ, ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਨਾਲ।
ਕੌਣ ਨੇ ਬੰਦੇ ਜੀ?
ਫਿਰ ਪੱਗ ਵੀ ਲਾਹੀ ਆ ਜੀ ਉਹਨਾਂ ਦੀ, ਪੱਗ ਲਾਹ ਕੇ ਫਿਰ ਸਿਰ ਮਾਰਿਆ ਜੀ ਧਰਤੀ ਨਾਲ।
ਅੱਛਾ ਜੀ।
ਸਾਡੇ ਕੋਲ ਕੇਸ ਆਇਆ 8 ਵਜੇ ਦੇ ਕਰੀਬ। ਡਰਾਈਵਰ ਸੀਗੇ ਸਕੂਲ ਬੱਸ ਦੇ, ਉਹਨਾਂ ਦਾ ਨਾਮ ਹੈਗਾ ਆਪਣੇ ਕੋਲ ਦੀਦਾਰ ਸਿੰਘ son of Piara Singh. ਇਹ ਵੀ ਕੁੱਟਮਾਰ ਦਾ ਮਾਮਲਾ ਹੈ, ਜਿਹਨਾਂ ਥੋੜ੍ਹੀਆਂ ਗੁੱਝੀਆਂ ਸੱਟਾਂ ਲੱਗੀਆਂ ਤੇ ਉਹਦਾ ਆਪਣੇ ਕੋਲ ਟ੍ਰੀਟਮੈਂਟ ਚੱਲ ਰਿਹਾ। ਬਾਕੀ ਸਾਰਾ ਕੁਝ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕੀ ਹੁੰਦਾ।